ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ। ਮਿਤੀ ਪੱਚੀ ਦਸ ਪੱਚੀ ਨੂੰ ਆਪਣਾ ਮਾਹਲਾ ਕਲਾਂ ਪਿੰਡ ਦੀ ਜਿਹੜੀ ਮੇਨ ਮੰਡੀ ਤੋਂ ਹਟ ਕੇ ਇੱਕ ਫੜ ਬਣਾਈ ਹੋਈ ਸੀ, ਉੱਥੋਂ ਕੁਛ ਜੀਰੀ ਦੀਆਂ ਚੋਰੀਆਂ ਚੋਰੀ ਹੋ ਗਈਆਂ ਸੀ, ਜੀਰੀ ਦੀਆਂ ਬੋਰੀਆਂ ਚੋਰੀ ਹੋ ਗਈਆਂ ਸੀਗੀਆਂ, ਜਿਹਦੇ ਸਿਲਸਿਲੇ 'ਚ ਇਹਨੂੰ ਐਸ ਐਚ ਓ ਸਾਹਿਬ ਨੇ ਅਤੇ ਮੈਂ ਵੀ ਇਹਨਾਂ ਨੂੰ ਹਦਾਇਤ ਕੀਤੀ ਸੀ ਵੀ ਇਹ ਟਰੇਸ ਕਰਨੀ ਆ ਆਪਾਂ, ਮਤਲਬ ਇਹ ਚੀਜ਼ਾਂ ਫਿਰ ਵਿਗੜ ਜਾਂਦੀਆਂ ਹੁੰਦੀਆਂ, ਹੋਰ ਵੀ ਉਹਨੂੰ ਵਾਹ ਪੈਂਦਾ ਚੋਰੀ ਕਰਨ ਦਾ। ਤਾਂ ਉਸੇ ਤਹਿਤ ਇਹਨਾਂ ਨੇ ਕਾਫੀ ਮਿਹਨਤ ਕੀਤੀ ਅਤੇ ਇਹ ਮਖੂ ਏਰੀਏ ਦੇ ਚੋਰ ਸੀਗੇ। ਉੱਥੋਂ ਇੱਕ ਚੋਰ ਨੂੰ ਇਹਨਾਂ ਨੇ ਹਿਰਾਸਤ 'ਚ ਲੈ ਲਿਆ। ਉਹਦੀ ਗੱਡੀ ਵੀ ਜਿਹੜੀ ਹੈਗੀ ਇਨੋਵਾ ਗੱਡੀ ਸੀਗੀ, ਇਨੋਵਾ ਗੱਡੀ ਦੀਆਂ ਪਿਛਲੀਆਂ ਸੀਟਾਂ ਕੱਢੀਆਂ ਹੋਈਆਂ ਸੀ, ਉਹ ਗੱਡੀ ਬਰਾਮਦ ਕਰਾ ਲਈ ਹੈ। ਜੀਰੀ ਦਾ ਸਾਨੂੰ ਪਤਾ ਲੱਗ ਗਿਆ ਕਿੱਥੇ ਹੈ, ਉਹ ਵੀ ਬਰਾਮਦਗੀ ਕਰਾ ਲਈ ਜਾਏਗੀ ਅਤੇ ਬਾਕੀ ਜਿਹੜੇ ਦੋ ਚੋਰ ਨੇ ਉਹਨਾਂ ਦਾ ਵੀ ਪਤਾ ਲੱਗ ਗਿਆ, ਉਹ ਵੀ ਜਲਦੀ ਫੜ ਲਏ ਜਾਣਗੇ ਜੀ।
ਹੋਰ ਕਿਹੜੀਆਂ ਕਿਹੜੀਆਂ ਮੰਡੀਆਂ ਦੇ ਵਿੱਚ ਇਹ ਚੋਰੀ ਕਰਦੇ ਸੀ ਸਰ?
ਇਹਨਾਂ ਦਾ ਜੋ ਪਤਾ ਲੱਗਿਆ, ਇਹਨਾਂ ਦੇ ਇਹਦੇ ਖਿਲਾਫ ਜਿਹੜਾ ਫੜਿਆ ਗਿਆ ਦੋਸ਼ੀ, ਇਹਦੇ ਖਿਲਾਫ ਦੋ ਮੁਕੱਦਮੇ ਤਾਂ ਚੋਰੀ ਦੇ ਦਰਜ ਨੇ ਜੀ ਮਖੂ ਥਾਣੇ ਦੇ ਵਿੱਚ ਹੀ, ਅਤੇ ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਵੀ ਇਹਦੇ ਖਿਲਾਫ ਦਰਜ ਹੈਗਾ ਜੀ। ਬਾਕੀ ਦੇ ਦੋਸ਼ੀ ਜੋ ਫੜਾਂਗੇ ਉਹਨਾਂ ਬਾਰੇ ਫਿਰ ਪਤਾ ਲੱਗੇਗਾ ਜੀ।
ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ?
ਇਹ ਮੁਕੱਦਮਾ ਤਿੰਨ ਸੌ ਤਿੰਨ, ਜਿਹੜੀ ਕਿ ਪਹਿਲਾਂ ਤਿੰਨ ਸੌ ਉਣਾਸੀ ਹੁੰਦੀ ਸੀ, ਉਹਦੇ ਤਹਿਤ ਦਰਜ ਹੈ। ਅਤੇ ਇਹਦੇ 'ਚ ਇਹੀ ਗੱਲ ਹੈ ਕਿ ਇਹਨਾਂ ਨੇ ਮਿਹਨਤ ਕਾਫੀ ਕੀਤੀ ਇਸ 'ਚ, ਮਤਲਬ ਕਿਉਂਕਿ ਕਾਫੀ ਦੂਰ ਤੱਕ ਕੈ ਸੀ ਸੀ ਟੀ ਵੀ ਕੈਮਰੇ ਦੇਖਣੇ ਪੈਂਦੇ ਨੇ, ਫਿਰ ਕਾਲ ਡਿਟੇਲ ਦੇਖਣੀਆਂ ਪੈਂਦੀਆਂ, ਉਹ ਟੈਕਨੀਕਲ ਅਤੇ ਮਨੁੱਖੀ ਵਸੀਲਿਆਂ ਦਾ ਵਰਤੋਂ ਕਰਕੇ ਇਹਨਾਂ ਨੇ ਫੜੇ ਨੇ। ਅਤੇ ਇਹਦੇ 'ਚ ਅੱਗੇ ਵੀ ਦੋ ਦਿਨ ਦਾ ਰਿਮਾਂਡ ਮਿਲਿਆ ਹੈਗਾ ਜੀ, ਅਤੇ ਪੁੱਛਗਿੱਛ ਕਰਕੇ ਬਰਾਮਦਗੀ ਕਰਾਵਾਂਗੇ ਇਹਦੀ ਅਤੇ ਦੂਸਰੇ ਦੋਸ਼ੀ ਵੀ ਜਲਦੀ ਗ੍ਰਿਫਤਾਰ ਕਰਾਂਗੇ।
ਜਿਹੜਾ ਪਹਿਲਾ ਮੁਕੱਦਮਾ ਦਰਜ ਹੈ, ਉਹ ਚੋਰੀ ਦੇ ਦਰਜ ਹੈ ਜਾਂ ਕੋਈ ਹੋਰ ਕਾਸੇ ਦੇ ਵੀ ਹੈ?
ਦੋ ਚੋਰੀ ਦੇ ਨੇ ਜੀ, ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਹੈ ਜੀ।
ਕਿੰਨੇ ਗੱਟੇ?
ਤੇ ਸੀਗੇ ਜੀ ਜੀਰੀ ਦੇ ਤਰਵੰਜਾ ਗੱਟੇ ਸੀਗੇ ਜੀ।
ਕਾਹਦੀ ਜੀ?
ਮੇਨ ਸਟਰੀਮ 'ਚ ਆਉਣ, ਇਹੋ ਜਿਹੇ ਕੰਮ ਨਾ ਕਰਨ ਤਾਂ ਹੀ ਠੀਕ ਰਹੇਗਾ, ਨਹੀਂ ਤਾਂ ਇਹ ਕਦੇ ਨਾ ਕਦੇ ਫੜਿਆ ਹੀ ਜਾਂਦਾ। ਚੋਰ ਨੇ ਤਾਂ ਇੱਕ ਦਿਨ ਨਹੀਂ ਦੋ ਦਿਨ ਬਾਅਦ ਫੜਿਆ ਹੀ ਜਾਣਾ ਹੁੰਦਾ, ਅਤੇ ਇਸ ਤੋਂ ਚੰਗਾ ਹੈ ਕਿ ਉਹ ਆਪਦੀ ਮਿਹਨਤ ਕਰਕੇ ਖਾਣ, ਨਾ ਕਿ ਇਹ ਚੋਰੀ ਦੀਆਂ ਵਾਰਦਾਤਾਂ ਕਰਕੇ ਕਮਾਈ ਕਰਨ।